ਸੋ ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਬੱਕਰੀਆਂ ਦੇ ਗੈਸ ਜਾਂ ਅਫਾਰੇ ਦਾ ਇਲਾਜ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ। ਸੋ ਇਹਦੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ, ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਹਾਂਜੀ ਬਈ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਜੋ ਵੀ ਆਪਾਂ ਤੁਹਾਡੇ ਨਾਲ ਦੇਸੀ ਫਾਰਮੂਲੇ ਜਾਂ ਅੰਗਰੇਜ਼ੀ ਮੈਡੀਸਨ ਸ਼ੇਅਰ ਕਰਦੇ ਹਾਂ, ਇਹ ਆਪਾਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੋ ਵੀ ਆਪਣੇ ਫਾਰਮ ਵਿੱਚ ਬੱਕਰੀਆਂ ਦੇ ਲਈ ਵਰਤਦੇ ਹਾਂ। ਸੋ ਆਪਾਂ ਤੁਹਾਡੇ ਨਾਲ ਇਹ ਇਸ ਕਰਕੇ ਸ਼ੇਅਰ ਕਰਦੇ ਹਾਂ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਜੇਕਰ ਆਪਾਂ ਕੰਮ ਸ਼ੁਰੂ ਕੀਤਾ ਤਾਂ ਉਹਦੇ ਵਿੱਚ ਨਵੇਂ ਨਫੇ ਨੁਕਸਾਨ ਹੁੰਦੇ ਹੀ ਰਹਿੰਦੇ ਆ। ਤੇ ਕਈ ਵਾਰ ਇਹ ਵੀ ਹੁੰਦਾ ਵੀ ਬੱਕਰੀ ਬਿਮਾਰ ਹੋ ਜਾਂਦੀ, ਸਮੇਂ ਸਿਰ ਡਾਕਟਰ ਜਿਹੜਾ ਨਹੀਂ ਪਹੁੰਚਦਾ, ਤਾਂ ਉਹਦੇ ਲਈ ਆਪਾਂ ਡਾਕਟਰ ਦੇ ਆਉਣ ਤੋਂ ਪਹਿਲਾਂ ਜਿਹੜਾ ਇਲਾਜ ਕਰ ਸਕਦੇ ਹਾਂ ਤਾਂ ਜੋ ਆਪਣਾ ਨੁਕਸਾਨ ਨਾ ਹੋਵੇ। ਸੋ ਉਹਦੇ ਲਈ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆ ਵੀ ਜੇਕਰ ਆਪਾਂ ਬੱਕਰੀਆਂ ਨੂੰ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਆ ਤਾਂ ਉਹਦੇ ਲਈ ਆਪਾਂ ਨੂੰ ਬੱਕਰੀਆਂ ਦੇ ਫਾਰਮ ਦੀ ਸਾਫ਼ ਸਫਾਈ ਰੱਖਣੀ ਚਾਹੀਦੀ ਆ। ਤੇ ਇਸ ਤੋਂ ਬਾਅਦ ਡੀਵਾਰਮਿੰਗ ਜਿਹੜੀ ਆ ਸਮੇਂ-ਸਮੇਂ ਤੇ ਹੁੰਦੀ ਰਹੇ, ਤੇ ਡੀਵਾਰਮਿੰਗ ਤੋਂ ਬਾਅਦ ਜਿਹੜੀ ਲੀਵਰ ਟੌਨਿਕ ਆ ਇਹ ਵੀ ਸਮੇਂ-ਸਮੇਂ ਤੇ ਆਪਾਂ ਬੱਕਰੀਆਂ ਨੂੰ ਦਿੰਦੇ ਰਹੀਏ ਤਾਂ ਬਿਮਾਰੀਆਂ ਜਿਹੜੀਆਂ ਬਹੁਤ ਘੱਟ ਲੱਗਦੀਆਂ ਬੱਕਰੀਆਂ ਨੂੰ। ਜਿਵੇਂ ਕਿ ਆਪਾਂ ਨੂੰ ਪਤਾ ਹੀ, ਜੇਕਰ ਆਪਾਂ ਲੀਵਰ ਟੌਨਿਕ ਦਿੰਦੇ ਰਹੀਏ ਬੱਕਰੀਆਂ ਨੂੰ ਤਾਂ ਉਹਨਾਂ ਨੂੰ ਪੇਟ ਦੀ ਜਿਹੜੀ ਤਾਂ ਉਹਨਾਂ ਨੂੰ ਪੇਟ ਦੀ ਜਿਹੜੀ ਪ੍ਰੋਬਲਮ ਆ ਉਹ ਬਹੁਤ ਘੱਟ ਆਉਂਦੀ ਆ, ਤੇ ਜੋ ਵੀ ਬੱਕਰੀਆਂ ਖਾਂਦੀਆਂ ਪੀਂਦੀਆਂ ਉਹ ਸਹੀ ਹਜਮ ਹੁੰਦਾ ਰਹਿੰਦਾ। ਸੋ ਇਹਦੇ ਲਈ ਜਿਹੜੀ ਲੀਵਰ ਟੌਨਿਕ ਆ ਆਪਾਂ ਬੱਕਰੀਆਂ ਨੂੰ ਹਫ਼ਤੇ ਵਿੱਚ ਦੋ ਜਾਂ ਤਿੰਨ ਵਾਰ ਦੇ ਸਕਦੇ ਹਾਂ, ਤਾਂ ਜੋ ਬੱਕਰੀਆਂ ਜਿਹੜੇ ਖਾਂਦੀਆਂ ਪੀਂਦੀਆਂ ਉਹਨਾਂ ਨੂੰ ਸਹੀ ਲੱਗਦਾ ਰਹੇ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਾ ਆਵੇ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਜੇਕਰ ਫੇਰ ਵੀ ਕੋਈ ਬੱਕਰੀ ਨੂੰ ਗੈਸ ਜਾਂ ਅਫਾਰਾ ਹੋ ਜਾਂਦਾ, ਵੀ ਕਈ ਵਾਰ ਬੱਕਰੀਆਂ ਜ਼ਿਆਦਾ ਖਾ ਜਾਂਦੀਆਂ ਜਾਂ ਕਈ ਵਾਰ ਬੱਕਰੀ ਕਣਕ ਜ਼ਿਆਦਾ ਖਾ ਜਾਂਦੀ ਆ, ਆਪਾਂ ਨੂੰ ਨਹੀਂ ਪਤਾ ਲੱਗਦਾ, ਬਾਅਦ ਚੋਂ ਪਤਾ ਲੱਗਦਾ ਤੇ ਬੱਕਰੀ ਨੂੰ ਅਫਾਰਾ ਹੋ ਜਾਂਦਾ, ਤਾਂ ਉਹਦੇ ਲਈ ਆਪਾਂ ਕੀ ਇਲਾਜ ਕਰ ਸਕਦੇ ਹਾਂ, ਇਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਸੋ ਇਹਦੇ ਲਈ ਵੀ ਆਪਾਂ ਅੰਗਰੇਜ਼ੀ ਮੈਡੀਸਨ ਵਰਤ ਸਕਦੇ ਹਾਂ। ਬਰੋਟੋਸੈਲ ਮੈਡੀਸਨ ਹੁੰਦੀ ਹੈ ਇੱਕ, ਉਹ ਆਪਾਂ ਲਿਆ ਸਕਦੇ ਹਾਂ, ਆਪਾਂ ਨੂੰ ਮੈਡੀਕਲ ਸਟੋਰ ਤੋਂ ਮਿਲ ਜੂਗੀ। ਤੇ ਇਸ ਦਾ ਸੈਂਪਲ ਜਿਹੜਾ ਸਕਰੀਨ ਤੇ ਵੀ ਚੱਲੀ ਜਾਂਦਾ, ਤੁਸੀਂ ਦੇਖ ਸਕਦੇ ਹੋ। ਤੇ ਜਿਹੜੀ ਮੈਡੀਸਨ ਆ ਇਹ ਕਿੰਨੀ ਮਾਤਰਾ ਵਿੱਚ ਦੇਣੀ ਆ, ਸੋ ਇਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਸੋ ਇਹਦੇ ਲਈ ਬਈ ਕਈ ਵਾਰ ਬੱਕਰੀ ਵੈਸੇ ਹੀ ਥੋੜਾ ਬਹੁਤਾ ਵੱਧ ਖਾ ਜਾਂਦੀ ਆ, ਵੀ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ, ਤਾਂ ਉਹਦੇ ਲਈ ਆਪਾਂ ਇਹ ਦਸ ਤੋਂ ਪੰਦਰਾਂ ਐਮ ਐਲ ਜਿਹੜੀ ਬੱਕਰੀ ਨੂੰ ਦੇ ਸਕਦੇ ਹਾਂ।
ਤੇ ਕਈ ਵਾਰ ਬੱਕਰੀ ਨੂੰ ਥੋੜ੍ਹੀ ਜ਼ਿਆਦਾ ਪ੍ਰੋਬਲਮ ਹੁੰਦੀ ਆ ਤਾਂ ਉਹਨੂੰ ਆਪਾਂ ਵੀਹ ਤੋਂ ਪੱਚੀ ਐਮ ਐਲ ਦੇ ਸਕਦੇ ਆ। ਤੇ ਕਈ ਵਾਰ ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਵੀ ਕਣਕ ਜ਼ਿਆਦਾ ਖਾ ਜਾਂਦੀ ਬੱਕਰੀ ਨੂੰ ਤੇ ਉਹਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਵੀ ਉਹ ਗਾਲਾ ਕਰਨਾ ਹੀ ਬੰਦ ਕਰ ਦਿੰਦੀ ਹੈ ਤੇ ਮੇਂਗਣਾ ਵਗੈਰਾ ਵੀ ਨਹੀਂ ਕਰਦੀ ਤੇ ਤੇ ਉਹਦਾ ਪੇਟ ਆ ਜਿਹੜਾ ਉਹ ਕਾਫੀ ਫੁੱਲ ਜਾਂਦਾ। ਸੋ ਉਹਦੇ ਲਈ ਆਪਾਂ ਵੀ ਇਹ ਪੰਜਾਹ ਐਮ ਐਲ ਜਿਹੜੀ ਆ ਬਰੋਟੋਸੈਲ ਇਹ ਦੇ ਸਕਦੇ ਆ ਤੇ ਇਹਦਾ ਬਹੁਤ ਵਧੀਆ ਰਿਜ਼ਲਟ ਆ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਆਪਾਂ ਆਪਣੇ ਫਾਰਮ ਤੇ ਹੀ ਵਰਤਦੇ ਆ। ਸੋ ਇਹਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਸੋ ਇਹ ਆਪਾਂ ਬੱਕਰੀਆਂ ਨੂੰ ਦੇ ਸਕਦੇ ਆ। ਇਹਦੇ ਨਾਲ ਬੱਕਰੀ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗੈਸ ਆ ਜਾਂ ਅਫਾਰਾ, ਉਹ ਬਿਲਕੁਲ ਸਹੀ ਹੋ ਜਾਂਦਾ। ਸੋ ਇਹ ਸੀ ਬਈ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।